ਬਹੁਤ ਵਧੀਆ ਫਿਲਮ ਸੀ ਭਾਜੀ ਇਹ। ਇਹਦੇ- ਇਹਦੇ ਵਿੱਚ ਸਾਰਿਆਂ ਦਾ ਜਿਹੜਾ ਕਰੈਕਟਰ ਸੀ, ਬਹੁਤ ਵਧੀਆ ਨਿਭਾਇਆ ਗਿਆ। ਜੱਸੜ ਨੇ ਬਹੁਤ ਵਧੀਆ।
ਇੱਦਾਂ ਦੇ ਟੌਪਿਕਾਂ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਸਮਾਂ ਕਿ ਸਾਡੇ। ਬਹੁਤ ਬਹੁਤ ਵਧੀਆ ਫਿਲਮ ਹੈ ਜੀ, ਦੇਖਣੀ ਆਣੀ ਚਾਹੀਦੀ। ਮੈਂ ਕਹਿੰਦਾ ਹੋਰ ਲੋਕੀ ਦੇਖਣ ਆਉਣ ਸਮਾਂ ਕੇ।
ਆਪਣਾ ਆਪਣਾ ਇਤਿਹਾਸ ਦੱਸਿਆ।
ਬਹੁਤ ਵਧੀਆ ਬਣਾਈ ਜੀ, ਸਭ ਨੂੰ ਦੇਖਣੀ ਚਾਹੀਦੀ ਪਰਿਵਾਰ ਸਮੇਤ।
ਤੇ ਮੈਂ ਤਾਂ ਰਿਕੁਐਸਟ ਕਰਦਾ ਸਾਰਿਆਂ ਨੂੰ ਆ ਕੇ ਦੇਖਣੀ ਚਾਹੀਦੀ ਹੈ।
ਬਹੁਤ ਵਧੀਆ।
ਇਤਿਹਾਸ ਬਾਰੇ ਪਤਾ ਲੱਗਦਾ ਜੀ?
ਹਾਂਜੀ, ਬਹੁਤ।
ten out of ten.
ਬਹੁਤ ਜ਼ਿਆਦਾ ਵਧੀਆ ਲੱਗੀ, ਬਹੁਤ ਜ਼ਿਆਦਾ।
ਇਤਿਹਾਸ ਬਾਰੇ ਦੱਸਿਆ ਜੀ?
ਹਾਂਜੀ।
ਸੋਹਣੀ ਸਾਰੀ ਫਿਲਮ ਹੀ ਸੋਹਣੀ ਲੱਗੀ। ਜੱਸ ਜ- ਜੱਸੜ ਦਾ ਰੋਲ ਬਹੁਤ ਵਧੀਆ ਲੱਗਿਆ। ਹਾਂਜੀ, ਸਿੱਖੀ ਲਈ ਬੱਚਿਆਂ ਲਈ ਉਤਸ਼ਾਹਿਤ ਕਰਨ ਲਈ ਬਹੁਤ ਆ ਹਨਾ।
ਬਹੁਤ ਵਧੀਆ ਫਿਲਮ ਸੀ ਭਾਜੀ ਇਹ। ਇਹਦੇ- ਇਹਦੇ ਵਿੱਚ ਸਾਰਿਆਂ ਦਾ ਜਿਹੜਾ ਕਰੈਕਟਰ ਸੀ, ਬਹੁਤ ਵਧੀਆ ਨਿਭਾਇਆ ਗਿਆ। ਜੱਸੜ ਨੇ ਬਹੁਤ ਵਧੀਆ ਕੰਮ ਕੀਤਾ ਇਸ ਵਿੱਚ। ਸਾਰਿਆਂ ਨੂੰ ਇਹ ਫਿਲਮ ਜ਼ਰੂਰ ਦੇਖਣ ਆਉਣਾ ਚਾਹੀਦਾ ਆਪਦੇ ਪਰਿਵਾਰ ਸਮੇਤ।
ਬਹੁਤ ਵਧੀਆ ਫਿਲਮ ਭਾਜੀ, ਇੱਦਾਂ ਦੇ ਟੌਪਿਕਾਂ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਸਮਾਂ ਕਿ ਸਾਡੇ। ਬਹੁਤ ਬਹੁਤ ਵਧੀਆ ਫਿਲਮ ਹੈ ਜੀ, ਦੇਖਣੀ ਆਣੀ ਚਾਹੀਦੀ। ਮੈਂ ਕਹਿੰਦਾ ਹੋਰ ਲੋਕੀ ਦੇਖਣ ਆਉਣ ਸਮਾਂ ਕੇ।
ਬਹੁਤ ਵਧੀਆ ਭਾਜੀ, ਆਪਣਾ ਆਪਣਾ ਇਤਿਹਾਸ ਦੱਸਿਆ।
ਬਾਈ ਬਹੁਤ ਵਧੀਆ, ਪੰਜਾਂ ਚੋਂ ਪੰਜ ਹੈ। ਬਹੁਤ ਵਧੀਆ ਐਕਟਿੰਗ ਵੀ ਤੇ ਇਤਿਹਾਸ ਬਾਰੇ ਬਹੁਤ ਕੁਝ ਪਤਾ ਲੱਗਦਾ ਹੈ। ਬਹੁਤ ਵਧੀਆ।
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਬਹੁਤ ਸੋਹਣੀ ਬਾਈ ਫਿਲਮ, ਬਹੁਤ ਵਧੀਆ ਬਣਾਈ ਜੀ, ਸਭ ਨੂੰ ਦੇਖਣੀ ਚਾਹੀਦੀ ਪਰਿਵਾਰ ਸਮੇਤ।
ਬਹੁਤ ਸਹੀ ਬਾਈ, ਬਹੁਤ ਵਧੀਆ। ਦਸ ਤੋਂ ਦਸ ਹੀ ਜੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਬਹੁਤ ਵਧੀਆ ਮੂਵੀ ਬਾਈ ਜੀ, ਬਹੁਤ ਵਧੀਆ। ਤੇ ਮੈਂ ਤਾਂ ਰਿਕੁਐਸਟ ਕਰਦਾ ਸਾਰਿਆਂ ਨੂੰ ਆ ਕੇ ਦੇਖਣੀ ਚਾਹੀਦੀ ਹੈ। ਜਿਨ੍ਹਾਂ ਨੂੰ ਨਹੀਂ ਪਤਾ ਇਸ ਇੰਸੀਡੈਂਟ ਬਾਰੇ, ਉਹਨਾਂ ਨੂੰ ਵੀ ਜਾਣਕਾਰੀ ਹੋਊਗੀ।
ਬਹੁਤ ਵਧੀਆ ਫਿਲਮ, ਦਸ ਵਿੱਚੋਂ ਦਸ, ਸਭ ਤੋਂ ਵਧੀਆ ਐਕਟਿੰਗ ਤਰਸੇਮ ਬਾਈ ਦੀ। ਠੀਕ ਹੈ ਜੀ, thank you.
ਬਹੁਤ ਵਧੀਆ।
ਇਤਿਹਾਸ ਬਾਰੇ ਪਤਾ ਲੱਗਦਾ ਜੀ?
ਹਾਂਜੀ, ਬਹੁਤ।
ਬਹੁਤ ਵਧੀਆ ਭਾਜੀ, ਤਰਸੇਮ ਜੱਸੜ ਦਾ ਦਸ ਆਫ ਦਸ ਹੈ ਜੀ।
ਠੀਕ ਹੈ ਜੀ। ਬਾਈ, ਕਿਵੇਂ ਲੱਗੀ?
ਬਹੁਤ ਵਧੀਆ ਮੂਵੀ।
ਕਿਵੇਂ, ਕਿੰਨੇ ਨੰਬਰ ਦੋਗੇ?
ten out of ten.
ਵੀਰੇ, ਬਹੁਤ ਚੜ੍ਹਦੀ ਕਲਾ 'ਚ ਫਿਲਮ ਹੈ। ਅੱਜ ਤੱਕ ਇਦਾਂ ਦੀ ਸਿੱਖ ਕੌਮ ਵਾਸਤੇ ਕੋਈ ਫਿਲਮ ਨਹੀਂ ਬਣੀ।
ਬਹੁਤ ਵਧੀਆ ਫਿਲਮ।
ਬਹੁਤ ਸੋਹਣੀ ਭਾਜੀ, ਦਸ ਚੋਂ ਦਸ ਨੰਬਰ ਜੀ।
ਬਹੁਤ ਸੋਹਣੀ, ਬਹੁਤ ਸੋਹਣੀ।
ਵਧੀਆ ਸੀ ਬਹੁਤ।
ਬਹੁਤ ਜ਼ਿਆਦਾ ਵਧੀਆ ਲੱਗੀ, ਬਹੁਤ ਜ਼ਿਆਦਾ।
ਇਤਿਹਾਸ ਬਾਰੇ ਦੱਸਿਆ ਜੀ?
ਹਾਂਜੀ, ਬਹੁਤ ਵਧੀਆ।
ਹਾਂਜੀ, ਬਹੁਤ ਸੋਹਣੀ ਫਿਲਮ ਸੀ ਭਾਈ, ਬਹੁਤ ਜ਼ਿਆਦਾ ਵਧੀਆ।
ਠੀਕ ਹੈ ਜੀ। ਅੰਕਲ, ਕਿਵੇਂ ਲੱਗੀ?
ਹਾਂ, ਬਹੁਤ ਵਧੀਆ।
ਵਧੀਆ ਲੱਗੀ।
ਹਾਂਜੀ ਹਾਂਜੀ।
ਠੀਕ ਹੈ। ਬਾਈ, ਕਿਵੇਂ ਲੱਗੀ?
ਬਹੁਤ ਸੋਹਣੀ ਸੀ ਭਾਜੀ।
ਠੀਕ ਹੈ। ਬਾਈ ਜੀ, ਕਿਵੇਂ ਲੱਗੀ?
ਬਹੁਤ ਵਧੀਆ ਰਹੀ ਹੈ ਵੀਰੇ।
ਐਕਟਿੰਗ ਪੱਖੋਂ ਕਿਵੇਂ ਰਹੀ?
ਤਰਸੇਮ ਜੱਸੜ ਦੀ ਐਕਟਿੰਗ ਬਹੁਤ ਸੋਹਣੀ ਸੀ। ਬਾਕੀ ਸਭ ਨੇ ਵਧੀਆ ਕੰਮ ਕੀਤਾ ਸਾਰਿਆਂ ਨੇ।
ਇਤਿਹਾਸ ਬਾਰੇ ਪਤਾ ਲੱਗਦਾ ਜੀ?
ਹਾਂਜੀ ਹਾਂਜੀ ਹਾਂਜੀ।
ਮਾਤਾ ਜੀ, ਕਿਵੇਂ ਲੱਗੀ ਤੁਹਾਨੂੰ?
ਬਹੁਤ ਸੋਹਣੀ ਲੱਗੀ।
ਅੱਛਾ ਜੀ, ਸਭ ਤੋਂ ਵਧੀਆ ਚੀਜ਼ ਕਿਹੜੀ ਲੱਗੀ?
ਸਭ ਤੋਂ ਵਧੀਆ ਚੀਜ਼ ਸੋਹਣੀ ਸਾਰੀ ਫਿਲਮ ਹੀ ਸੋਹਣੀ ਲੱਗੀ। ਜੱਸ ਜ- ਜੱਸੜ ਦਾ ਰੋਲ ਬਹੁਤ ਵਧੀਆ ਲੱਗਿਆ। ਹਾਂਜੀ, ਸਿੱਖੀ ਲਈ ਬੱਚਿਆਂ ਲਈ ਉਤਸ਼ਾਹਿਤ ਕਰਨ ਲਈ ਬਹੁਤ ਆ ਹਨਾ, ਬਹੁਤ ਚੰਗੀ ਗੱਲ ਆ। ਬੱਚੇ ਸਿੱਖੀ ਦੇ ਵਿੱਚ ਆਉਣਗੇ, ਉਹਨਾਂ ਨੂੰ ਜੋਸ਼ ਪੈਦਾ ਹੋਊਗਾ ਵੀ ਸਾਨੂੰ ਵੀ ਕੁਛ ਆਪਣੇ ਅ, ਦੇਸ਼ ਲਈ, ਕੌਮ ਲਈ ਕਰਨਾ ਚਾਹੀਦਾ, ਸਾਨੂੰ ਸਿੱਖੀ ਜੀਵਨ ਧਾਰਨ ਕਰਨਾ ਚਾਹੀਦਾ। ਬਹੁਤ ਚੰਗੀ ਲੱਗੀ ਫਿਲਮ।